Pehredar web channel ਦੇਖ ਰਹੇ ਦਰਸ਼ਕ ਵੀਰੋ, ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ Khed ਮੈਦਾਨ ਬੋਲਦਾ ਹੈ ਦੇ ਪ੍ਰੋਗਰਾਮ ਤਹਿਤ ਮੇਜਰ ਧਿਆਨ ਚੰਦ ਜੀ ਦਾ ਇੱਕ ਸੌ ਪੰਦਰਵਾਂ ਜਨਮ ਦਿਹਾੜਾ ਹਿੰਦੁਸਤਾਨ ਦੇ ਵਿੱਚ ਹੀ ਮਨਾਇਆ ਜਾ ਰਿਹਾ ਵਾ। ਹਾਕੀ ਦੇ ਉਸ ਜਾਦੂਗਰ ਜਿਸ ਨੇ ਆਪਣੀ ਸਾਰੀ ਜ਼ਿੰਦਗੀ ਹਾਕੀ ਨੂੰ ਸਮਰਪਿਤ ਕੀਤੀ ਔਰ ਹਾਕੀ ਦੇ ਲੇਖੇ ਲਾਈ ਔਰ ਉਸ ਦੀਆਂ ਪ੍ਰਾਪਤੀਆਂ ਨੇ ਹਿੰਦੁਸਤਾਨ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ। ਅੱਜ ਉਸ ਦਾ ਜਨਮ ਦਿਹਾੜਾ ਮਾਤਾ ਸਾਹਿਬ ਕੌਰ ਖੇਡ ਸਟੇਡੀਅਮ ਜਰਖੜ ਵਿਖੇ ਅਸੀਂ ਮਨਾ ਰਹੇ ਹਾਂ। ਹਾਕੀ ਦੇ ਜਾਦੂਗਰ ਦੇ ਇਸ ਜਨਮ ਦਿਹਾੜੇ ਦੇ ਉੱਤੇ ਅਸੀਂ ਸਭ ਤੋਂ ਪਹਿਲਾਂ ਜਿੱਥੇ ਉਹਨਾਂ ਦਾ ਜਿਹੜਾ ਆਦਮਕੱਦ ਬੁੱਤ ਸਥਾਪਿਤ ਕੀਤਾ ਗਿਆ ਵਾ, ਜਰਖੜ ਸਟੇਡੀਅਮ ਇੱਕੋ ਇੱਕ ਪੰਜਾਬ ਦਾ ਅਜਿਹਾ ਸਟੇਡੀਅਮ ਆ ਜਿੱਥੇ ਮੇਜਰ ਧਿਆਨ ਚੰਦ ਜੀ ਦਾ ਆਦਮਕੱਦ ਬੁੱਤ ਸਥਾਪਿਤ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੇ ਸਾਡੇ ਪਾਸਟ ਦੇ ਹੋਰ ਹੀਰੋ ਨੇ, ਉਹਨਾਂ ਦੇ ਆਦਮਕੱਦ ਬੁੱਤ ਸਥਾਪਿਤ ਕੀਤੇ ਗਏ ਨੇ। ਅੱਜ ਉਹਨਾਂ ਦੇ ਆਦਮਕੱਦ ਬੁੱਤ ਦੇ ਉੱਤੇ ਅਸੀਂ ਫੁੱਲ ਮਾਲਾ ਭੇਟ ਕਰਕੇ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ, ਉੱਥੇ ਉਹਨਾਂ ਨੇ ਦੇ ਜਨਮ ਦਿਹਾੜੇ ਦੀ ਖੁਸ਼ੀ ਵੀ ਮਨਾਈ ਆ, ਕਿਉਂਕਿ ਮੇਜਰ ਧਿਆਨ ਚੰਦ ਹਾਕੀ ਦਾ ਇੱਕ ਉਹ ਕੋਹੀਨੂਰ ਹੀਰਾ ਸੀ ਜਿਸ ਨੇ ਹਿੰਦੁਸਤਾਨ ਨੂੰ ਬਹੁਤ ਵੱਡੀ ਦੇਣ ਦਿੱਤੀ ਆ। ਉਹਨਾਂ ਨੇ ਤਿੰਨ ਓਲੰਪਿਕਸ ਖੇਡੀਆਂ, ਉੱਨੀ ਸੌ ਅਠਾਈ, ਉੱਨੀ ਸੌ ਬੱਤੀ ਔਰ ਬਰਲਿਨ ਓਲੰਪਿਕ ਉੱਨੀ ਸੌ ਛੱਤੀ ਦੇ ਵਿੱਚ। ਤਿੰਨਾਂ ਹੀ ਓਲੰਪਿਕਾਂ ਦੇ ਵਿੱਚ ਉਹਨਾਂ ਨੇ ਸੋਨ ਤਗਮੇ ਹਿੰਦੁਸਤਾਨ ਦੀ ਹਾਕੀ ਟੀਮ ਨੂੰ ਦਵਾਏ। ਜਿਹੜੀ ਅਹਿਮ ਗੱਲ ਆ, ਉਹਨਾਂ ਨੇ ਤਿੰਨਾਂ ਓਲੰਪਿਕਾਂ ਦੇ ਵਿੱਚ ਤੇਤੀ ਗੋਲ ਕੀਤੇ। ਤੇਤੀ ਗੋਲ ਦਾ ਇੱਕ ਓਲੰਪਿਕ ਖੇਡਾਂ ਦੇ ਵਿੱਚ ਰਿਕਾਰਡ ਹੈ। ਔਰ ਜਿਹੜੀ ਇਸ ਤੋਂ ਇਲਾਵਾ ਇੱਕ ਹੋਰ ਵੱਡਾ ਕੀਰਤੀਮਾਨ ਆ, ਜਿਹੜਾ ਬਰਲਿਨ ਓਲੰਪਿਕ ਦਾ ਫਾਈਨਲ ਮੁਕਾਬਲਾ ਹੋਇਆ, ਜਿਹਦੇ ਵਿੱਚ ਭਾਰਤ ਨੇ ਉਸ ਟਾਈਮ ਜਰਮਨ ਦੀ ਟੀਮ ਨੂੰ ਅੱਠ ਇੱਕ ਦੇ ਨਾਲ ਹਰਾਇਆ ਸੀਗਾ, ਜਿਹਦੇ ਵਿੱਚ ਮੇਜਰ ਧਿਆਨ ਚੰਦ ਜੀ ਨੇ ਖੁਦ ਦੋ ਗੋਲ ਕੀਤੇ ਸੀ ਔਰ ਤਿੰਨ ਗੋਲ ਉਹਨਾਂ ਦੇ ਪਾਸ 'ਤੇ ਹੋਏ ਸੀਗੇ। ਉਹ ਰਿਕਾਰਡ ਅੱਜ ਤੱਕ ਕੋਈ ਵੀ ਮੁਲਕ ਨਹੀਂ ਤੋੜ ਸਕਿਆ ਵਾ। ਅਤੇ ਜਦੋਂ ਬਰਲਿਨ ਦੇ ਮੈਦਾਨ ਦੇ ਵਿੱਚ ਮੇਜਰ ਧਿਆਨ ਚੰਦ ਜੀ ਇੱਕ ਖਿਡਾਰੀ ਵਜੋਂ ਨਿੱਤਰੇ ਸਨ, ਪਰ ਜਦੋਂ ਮੈਦਾਨ ਦੇ ਵਿੱਚੋਂ ਬਾਹਰ ਨਿਕਲੇ ਤਾਂ ਇੱਕ ਹਾਕੀ ਦੇ ਜਾਦੂਗਰ ਵਜੋਂ ਨਿਕਲੇ ਸਨ, ਕਿਉਂਕਿ ਉਸ ਟਾਈਮ ਦੇ ਜਿਹੜੇ ਜਰਮਨ ਦੇ ਡਿਕਟੇਟਰ ਸੀਗੇ ਆਪਣਾ ਅਡੋਲਫ ਹਿਟਲਰ, ਉਹ ਧਿਆਨ ਚੰਦ ਦੀ ਗੇਮ ਤੋਂ ਇੰਨਾ ਕੁ ਪ੍ਰਭਾਵਿਤ ਹੋਏ ਔਰ ਉਹਨਾਂ ਨੇ ਮੇਜਰ ਧਿਆਨ ਚੰਦ ਨੂੰ ਆਪਦੇ ਕੰਟਰੀ ਵੱਲੋਂ ਲੋਭ ਲਾਲਚ ਵੀ ਦਿੱਤੇ ਔਰ ਉਹਨਾਂ ਦੀ ਖੇਡ ਦੀ ਬਹੁਤ ਵੱਡੀ ਤਾਰੀਫ ਵੀ ਕੀਤੀ। ਜਦੋਂ ਹਿਟਲਰ ਜੀ ਨੂੰ ਇਹ ਪਤਾ ਲੱਗਿਆ ਕਿ ਮੇਜਰ ਧਿਆਨ ਚੰਦ ਇੱਕ ਸੂਬੇਦਾਰ ਵਜੋਂ ਹਿ- ਹਿੰਦੁਸਤਾਨ ਦੇ ਵਿੱਚ ਜੋਬ ਕਰ ਰਹੇ ਹਨ ਤੇ ਹਾਕੀ ਖੇਡ ਰਹੇ ਹਨ, ਤਾਂ ਉਹਨਾਂ ਨੇ ਉਹਨਾਂ ਦੀ ਖੇਡ ਤੋਂ ਪ੍ਰਭਾਵਿਤ ਹੋ ਕੇ ਆਖਿਆ ਇਹ ਅਗਰ ਜੇ ਇੱਕ ਪਲੇਅਰ ਮੇਰੇ ਮੁਲਕ ਵੱਲੋਂ ਖੇਡਦਾ ਹੁੰਦਾ ਤਾਂ ਇਸ ਨੂੰ ਮੈਂ ਇੱਕ ਜਨਰਲ ਦਾ ਅਹੁਦਾ ਦੇਣਾ ਸੀਗਾ। ਔਰ ਉਹਨਾਂ ਨੇ ਉਸੇ ਟਾਈਮ ਕਿਹਾ ਵੀ ਟੀਮ ਰੁਕੀ ਕਿੱਥੇ ਆ? ਜੇ ਜਿਹੜੀ ਬਰਲਿਨ ਦੇ ਵਿੱਚ ਜਿਸ ਹੋਟਲ ਦੇ ਵਿੱਚ ਟੀਮ ਰੁਕੀ ਸੀ, ਉਸ ਗਲੀ ਦਾ ਨਾਮ ਵੀ ਧਿਆਨ ਚੰਦ ਦੇ ਨਾਂ ਤੇ ਰੱਖਤਾ ਔਰ ਆਸਟਰੀਆ ਦੀ ਰਾਜਧਾਨੀ ਵਿਆਨਾ ਦੇ ਵਿੱਚ ਉਹਨਾਂ ਦਾ ਆਤਮ ਬੁੱਤ ਸਥਾਪਿਤ ਕੀਤਾ ਗਿਆ। ਉਹਨਾਂ ਦੀਆਂ ਪ੍ਰਾਪਤੀਆਂ ਨੂੰ ਦੇਖਦਿਆਂ ਐਫ I H ਕੌਮਾਂਤਰੀ ਹਾਕੀ ਸੰਘ ਨੇ ਉਹਨਾਂ ਨੂੰ ਵੀਹਵੀਂ ਸਦੀ ਦਾ ਮਹਾਨ ਖਿਡਾਰੀ ਐਲਾਨਿਆ ਔਰ ਭਾਰਤ ਸਰਕਾਰ ਨੇ ਉਹਨਾਂ ਨੂੰ ਸਿਪਾਹੀ ਤੋਂ ਲੈ ਕੇ ਮੇਜਰ ਧਿਆਨ ਚੰਦ ਤੱਕ ਦੀਆਂ ਜਿੱਥੇ ਤਰੱ- ਮੇਜਰ ਦੇ ਅਹੁਦੇ ਦੀਆਂ ਤਰੱਕੀਆਂ ਦਿੱਤੀਆਂ, ਉੱਥੇ ਉਹਨਾਂ ਨੂੰ ਉੱਨੀ ਸੌ ਛਪੰਜਾ ਦੇ ਵਿੱਚ ਪਦਮ ਭੂਸ਼ਣ ਅਵਾਰਡ ਅਤੇ ਹੋਰ ਅਵਾਰਡਾਂ ਨਾਲ ਸਨਮਾਨਿਤ ਕੀਤਾ। ਔਰ ਜਿਹੜੀ ਅਹਿਮ ਗੱਲ ਆ, ਜਿਹੜਾ ਉਹਨਾਂ ਦਾ ਜਨਮ ਦਿਹਾੜਾ ਵਾ, ਹਰ ਸਾਲ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਹੁਣ ਤੱਕ ਇਹ ਰਾਸ਼ਟਰੀ ਖੇਡ ਦਿਵਸ ਵਜੋਂ ਮਨਾਇਆ ਜਾਂਦਾ ਵਾ। ਇਸ ਦਿਨ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਵੱਖ-ਵੱਖ ਖੇਡਾਂ 'ਚ ਪ੍ਰਾਪਤੀਆਂ ਕਰਨ ਵਾਲੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਜਾਂਦਾ ਵਾ, ਜਿਹਦੇ ਵਿੱਚ ਅਰਜਨਾ ਅਵਾਰਡ, ਦਰੋਣਾਚਾਰੀਆ ਅਵਾਰਡ, ਹੋਰ ਅਵਾਰਡ ਖਿਡਾਰੀਆਂ ਨੂੰ ਦਿੱਤੇ ਜਾਂਦੇ ਨੇ। ਸਾਨੂੰ ਇਸ ਜਨਮ ਦਿਹਾੜੇ ਨੂੰ ਇੱਕ ਖੇਡ ਭਾਵਨਾ ਵਜੋਂ, ਇਸ ਸਦ ਭਾਵਨਾ ਵਜੋਂ ਮਨਾਉਣਾ ਚਾਹੀਦਾ ਔਰ ਅਸੀਂ ਹਰ ਸਾਲ ਮਨਾਉਂਦੇ ਵੀ ਹਾਂ। ਮੈਂ ਮਾਤਾ ਸਾਹਿਬ ਕੌਰ ਹਾਕੀ ਅਕੈਡਮੀ ਜਰਖੜ ਨੂੰ ਤੇ ਜਿੰਨੇ ਵੀ ਉਹਨਾਂ ਦੇ ਪ੍ਰਬੰਧਕ ਨੇ, ਉਹਨਾਂ ਨੂੰ ਵਧਾਈ ਦੇਵਾਂਗਾ ਕਿ ਜਿਨ੍ਹਾਂ ਤੇ ਇਸ ਦੇ ਨਾਲ ਹੀ ਸਾਡੇ ਸੀਨੀਅਰ ਸੈਕੰਡਰੀ ਸਕੂਲ ਜਰਖੜ ਅਤੇ ਪੰਜਾਬ ਸਕੂਲ ਐਜੂਕੇਸ਼ਨ ਨੂੰ ਵੀ ਵਧਾਈ ਦੇਵਾਂਗਾ, ਕਿਉਂਕਿ ਉਹਨਾਂ ਨੇ ਇੱਕ ਇਹ ਮੁਹਿੰਮ ਸਟਾਰਟ ਕੀਤੀ ਆ ਕਿ ਧਿਆਨ ਚੰਦ ਦੇ ਜਨਮ ਜਨਮ ਦਿਨ ਨੂੰ ਇੱਕ ਹਫ਼ਤੇ ਵਜੋਂ ਇੱਕ ਖੇਡ ਭਾਵਨਾ ਵਜੋਂ ਮਨਾਇਆ ਜਾਵੇਗਾ, ਜਿਹਦੀ ਸ਼ੁਰੂਆਤ ਅੱਜ ਜਰਖੜ ਖੇਡ ਸਟੇਡੀਅਮ ਤੋਂ ਹੋ ਚੁੱਕੀ ਆ। ਇਸੇ ਤਰ੍ਹਾਂ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸਕੂਲਾਂ ਦੇ ਵਿੱਚ, ਵੱਖ-ਵੱਖ ਕਾਲਜਾਂ ਦੇ ਵਿੱਚ ਚੰਦ ਧਿਆਨ ਚੰਦ ਜੀ ਦਾ ਜਨਮ ਦਿਹਾੜਾ ਇੱਕ ਖੇਡ ਭਾਵਨਾ ਵਜੋਂ ਮਨਾਇਆ ਜਾ ਰਿਹਾ। ਅੱਜ ਦੇ ਜਿਹੜਾ ਸਾਡਾ ਜਰਖੜ ਹਾਕੀ ਅਕੈਡਮੀ ਵੱਲੋਂ ਸਮਾਗਮ ਕੀਤਾ ਗਿਆ, ਇਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਹਾਕੀ ਨੂੰ ਸਮਰਪਿਤ ਹਾਕੀ ਦੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਔਰ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਦੇ ਖੇਡ ਇੰਚਾਰਜ ਸਰਦਾਰ ਰਸਪਾਲ ਸਿੰਘ ਜੀ ਪਾਲੀ ਸਾਹਿਬ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ। ਇਸ ਤੋਂ ਇਲਾਵਾ ਪੰਜਾਬ ਸਕੂਲ ਐਜੂਕੇਸ਼ਨ ਦੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ ਅਜੀਤਪਾਲ ਸਿੰਘ ਜੀ, ਉਹ ਬਤੌਰ ਉਹਨਾਂ ਨੇ ਅੱਜ ਦੇ ਸਮਾਗਮ ਨੂੰ ਪ੍ਰਜ਼ਾਈਡ ਓਵਰ ਕੀਤਾ ਵਾ, ਉਹ ਪਹੁੰਚੇ ਨੇ। ਤੇ ਇਸ ਦੇ ਨਾਲ ਹੀ ਪਿੰਡ ਦੇ ਸਰਪੰਚ, ਇਲਾਕੇ ਦੇ ਸਰਪੰਚ, ਪੰਚਾਇਤਾਂ, ਹੋਰ ਖੇਡ ਸੰਸਥਾਵਾਂ ਨੇ ਇਸ ਵਿੱਚ ਸ਼ਮੂਲੀਅਤ ਕੀਤੀ ਆ।
ਮੈਂ ਧੰਨਵਾਦ ਕਰਾਂਗਾ ਸਰਦਾਰ ਰਵਿੰਦਰ ਸਿੰਘ ਜੀ ਹੋਰਾਂ ਦਾ, ਸਰਪੰਚ ਬਲਵਿੰਦਰ ਸਿੰਘ ਮਹਿਮੂਦਪੁਰਾ ਉਹਨਾਂ ਦਾ, ਸਰਪੰਚ ਦਪਿੰਦਰ ਸਿੰਘ ਜੀ, ਪਰਮਜੀਤ ਸਿੰਘ ਨੀਟੂ ਉਹਨਾਂ ਦਾ, ਸੁਖਜੀਤ ਸਿੰਘ ਜੋ ਸਾਬਕਾ ਕੌਮੀ ਹਾਕੀ ਖਿਡਾਰੀ ਆ ਅਤੇ ਜਰਖੜ ਹਾਕੀ ਅਕੈਡਮੀ ਜਿੰਨੇ ਹੋਰ ਪ੍ਰਬੰਧਕ ਨੇ, ਉਹਨਾਂ ਸਾਰਿਆਂ ਦਾ ਦਿਲੋਂ ਤਹਿ ਰਿਣੀ ਆ। ਸਕੂਲ ਸਟਾਫ ਦਾ, ਜਿਨ੍ਹਾਂ ਨੇ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਬਹੁਤ ਵੱਡਾ ਸਹਿਯੋਗ ਦਿੱਤਾ ਵਾ। ਔਰ ਅੱਜ ਧਿਆਨ ਚੰਦ ਜੀ ਦੀ ਯਾਦ ਦੇ ਵਿੱਚ ਅਸੀਂ ਬੱਚਿਆਂ ਦਾ ਹਾਕੀ ਮੈਚ ਕਰਵਾਇਆ ਗਿਆ ਵਾ, ਜਿਸ ਦੇ ਵਿੱਚ ਓਲੰਪੀਅਨ ਪ੍ਰਿਥੀਪਾਲ ਹਾਕੀ ਟੀਮ ਅਤੇ ਓਲੰਪੀਅਨ ਸਰਜੀਤ ਸਿੰਘ ਰੰਧਾਵਾ ਹਾਕੀ ਟੀਮਾਂ ਦੇ ਵਿਚਕਾਰ ਜੋ ਤੁਹਾਡੇ ਸਾਹਮਣੇ ਮੈਚ ਚੱਲ ਰਿਹਾ ਵਾ। ਤੇ ਇਹ ਮੈਚ ਅੱਜ ਧਿਆਨ ਚੰਦ ਦੀ ਯਾਦ ਨੂੰ ਜਿੱਥੇ ਤਾਜ਼ਾ ਕਰ ਰਹੇ ਹਾਂ, ਉੱਥੇ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਵੀ ਦੇ ਰਹੇ ਹਾਂ, ਸ਼ਰਧਾ ਦੇ ਫੁੱਲ ਵੀ ਭੇਟ ਕਰ ਰਹੇ ਹਾਂ ਔਰ ਅਸੀਂ ਇੱਕ ਪ੍ਰਣ ਵੀ ਕਰ ਰਹੇ ਹਾਂ ਕਿ ਇਹਨਾਂ ਖਿਡਾਰੀਆਂ ਦੇ ਵਿੱਚੋਂ ਹੀ ਅਸੀਂ ਹਾਕੀ ਦੇ ਜਾਦੂਗਰ ਧਿਆਨ ਚੰਦ ਹੋਰਾਂ ਵਰਗਾ ਇੱਕ ਪਲੇਅਰ ਪੈਦਾ ਕਰਾਂਗੇ। ਇਸੇ ਹੀ ਅਸੀਂ ਪ੍ਰਣ ਦੇ ਨਾਲ, ਇਸੇ ਟੀਚੇ ਦੇ ਨਾਲ ਅਸੀਂ ਉਹਨਾਂ ਦਾ ਜਨਮ ਦਿਹਾੜਾ ਅਸੀਂ ਬਹੁਤ ਹੀ ਸਤਿਕਾਰ ਨਾਲ ਮਨਾ ਰਹੇ ਹਾਂ। ਤੇ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਮੌਕੇ ਤੇ ਮੈਂ ਜਿਹੜੇ ਇਸ ਸਮਾਗਮ ਦੇ ਵਿੱਚ ਜਿਨ੍ਹਾਂ ਮਹਿਮਾਨਾਂ ਨੇ ਸ਼ਮੂਲੀਅਤ ਕੀਤੀ ਆ, ਉਹਨਾਂ ਨੂੰ ਪਹਿਰੇਦਾਰ ਵੈਬ ਚੈਨਲ ਦੇ ਰੂਬਰੂ ਕਰਾਂਗਾ ਔਰ ਉਹਨਾਂ ਦੇ ਵਿਚਾਰ ਜਾਣਾਂਗਾ ਕਿ ਉਹਨਾਂ ਧਿਆਨ ਚੰਦ ਜੀ ਬਾਰੇ, ਸਾਡੀ ਕੌਮੀ ਖੇਡ ਹਾਕੀ ਬਾਰੇ ਉਹਨਾਂ ਦੇ ਕੀ ਵਿਚਾਰ ਨੇ, ਉਹ ਅਸੀਂ ਹੁਣ ਪੇਸ਼ ਕਰਾਂਗੇ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸਾਡੇ ਸੀਨੀਅਰ ਸੈਕੰਡਰੀ ਸਕੂਲ ਜਰਖੜ ਦੇ ਪ੍ਰਿੰਸੀਪਲ ਸਾਹਿਬ, ਪ੍ਰਿੰਸੀਪਲ ਸਰਦਾਰ ਹਰਦੇਵ ਸਿੰਘ ਜੀ। ਪ੍ਰਿੰਸੀਪਲ ਸਾਹਿਬ, ਤੁਸੀਂ ਮੈਨੂੰ ਇਹ ਦੱਸੋ ਕਿ ਐਜੂਕੇਸ਼ਨ ਬੋਰਡ ਨੇ ਜਿੱਦਾਂ ਹਾਕੀ ਦੇ ਜਾਦੂਗਰ ਧਿਆਨ ਚੰਦ ਜੀ ਨੂੰ ਮਨਾਉਣ ਦਾ ਇਹ ਉਪਰਾਲਾ ਵਿੱਢਿਆ ਵਾ, ਤੇ ਇਹਦੇ ਲਈ ਤੁਸੀਂ ਕੀ ਕਰ ਰਹੇ ਹੋ ਔਰ ਇਸ ਦੀ ਸ਼ੁਰੂਆਤ ਅੱਜ ਤੁਹਾਡੀ ਆਪਣੀ ਹੀ ਹਾਕੀ ਅਕੈਡਮੀ, ਤੁਹਾਡੇ ਆਪਣੇ ਹੀ ਸਕੂਲ ਤੋਂ ਹੋ ਚੁੱਕੀ ਆ, ਤੇ ਤੁਹਾਡਾ ਇਸ ਬਾਰੇ ਕੀ ਕਹਿਣਾ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੋ ਜਰਖੜ ਅਕੈਡਮੀ ਵੱਲੋਂ ਕੀਤਾ ਗਿਆ ਹੈ, ਤਾਂ ਜੋ ਲੋਕਲ ਵਿਦਿਆਰਥੀ ਨੇ ਜਿਹੜੇ ਘੱਟ ਇਹਦੇ ਵਿੱਚ ਇੰਟਰਸਟ ਲੈਂਦੇ ਆ ਗੇਮ 'ਚ, ਔਰ ਅਗਰ ਉਹ ਗੇਮ ਮੈਚ ਦੇਖਣਗੇ ਤਾਂ ਉਮੀਦ ਆ ਕਿ ਉਹਨਾਂ ਦਾ ਵੀ ਇੰਟਰਸਟ ਬਣੇਗਾ ਔਰ ਇਸ ਤਰ੍ਹਾਂ ਉਹ ਵੀ ਅੱਗੇ ਤੋਂ ਜੋ ਵਿੰਗ ਦੇ ਵਿੱਚ ਦਾਖਲ ਹੋਣ ਲਈ ਆ ਕੋਈ ਉਪਰਾਲੇ ਕਰ ਸਕਦੇ ਆ, ਕਿਉਂਕਿ ਜੋ ਜ਼ਿਆਦਾਤਰ ਵਿਦਿਆਰਥੀ ਆਉਂਦੇ ਆ ਉਹ ਸਾਰੇ ਪੰਜਾਬ ਦੇ ਵੱਖ ਵੱਖ ਹਿੱਸਿਆਂ ਤੋਂ ਆਉਂਦੇ ਆ ਔਰ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਵੱਧ ਤੋਂ ਵੱਧ ਉੱਦਮ ਕੀਤਾ ਜਾਂਦਾ ਹੈ। ਇਸ ਵਾਰ ਦੋ ਵਿੰਗ ਮਿਲੇ ਆ, ਹਰ ਸਾਲ ਵੀ ਦੋ ਵਿੰਗ ਮਿਲਦੇ ਆ ਔਰ ਬਹੁਤ ਵਧੀਆ ਗੱਲ ਹੈ ਕਿ ਜਰਖੜ ਅਕੈਡਮੀ ਵੱਲੋਂ ਇਹਨਾਂ ਖਿਡਾਰੀਆਂ ਦੀ ਵਧੀਆ ਢੰਗ ਨਾਲ ਸੰਭਾਲ ਕੀਤੀ ਜਾਂਦੀ ਹੈ। ਇਹਨਾਂ ਨੂੰ ਹੋਸਟਲ ਵਗੈਰਾ ਦਿੱਤਾ ਗਿਆ ਹੈ, ਬਹੁਤ ਵਧੀਆ ਕਮਰੇ ਇਹਨਾਂ ਨੂੰ ਦਿੱਤੇ ਗਏ ਨੇ ਰਹਿਣ ਲਈ ਔਰ ਇਸ ਤਰ੍ਹਾਂ ਮੈਂ ਆਸ ਕਰਦਾ ਕਿ ਲੋਕਲ ਵਿਦਿਆਰਥੀ ਵੀ ਇਹਨਾਂ ਤੋਂ ਫਾਇਦਾ ਉਠਾਉਣ ਔਰ ਉਹ ਵੀ ਪਾਰਟੀਸਪੇਟ ਕਰਕੇ ਗੇਮਸ ਵਿੱਚ ਆਪਣਾ ਜੋ ਕੈਰੀਅਰ ਹੈ ਉਹਨੂੰ ਅੱਗੇ ਵਧਾਉਣ ਦਾ ਯਤਨ ਕਰਨ।
ਕੀ ਸਕੂਲ ਸਟਾਫ ਜਿਹੜੀਆਂ ਬੱਚਿਆਂ ਦੀਆਂ ਪ੍ਰਾਪਤੀਆਂ ਨੇ ਉਹ ਤੋਂ ਸੰਤੁਸ਼ਟ ਆ, ਤੇ ਦੂਸਰਾ ਜਿਹੜੇ ਅਕੈਡਮੀ ਦੇ ਬੱਚੇ ਨੇ ਉਹਨਾਂ ਦਾ ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਦੀ ਭੂਮਿਕਾ ਵਾ? ਖੇਡਾਂ ਦੇ ਵਿੱਚ ਤਾਂ ਉਹ ਨੰਬਰ ਵੱਲ ਹੈਗੇ ਨੇ, ਤੇ ਪੜ੍ਹਾਈ ਦੇ ਵਿੱਚ ਤੇ ਅਕੈਡਮੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਿਉਂਕਿ ਖੇਡਾਂ ਦੇ ਵਿੱਚ ਤਾਂ ਪ੍ਰਾਪਤੀਆਂ ਕਾਫੀ ਵਧੀਆ ਰਹੀਆਂ ਨੇ ਪਿਛਲੇ ਸਾਲ ਵੀ, ਕਿਉਂਕਿ ਅੰਡਰ ਨਾਈਨਟੀਨ ਟੀਮ ਹੈ, ਉਹਦੇ ਜੋ ਦਸ ਖਿਡਾਰੀ ਸੀਗੇ, ਉਹ ਨੈਸ਼ਨਲ ਦਿੱਲੀ ਪਾਰਟੀਸਪੇਟ ਕੀਤਾ ਸੀ, ਉਹਨਾਂ ਨੇ ਸੈਕਿੰਡ ਪੋਜੀਸ਼ਨ ਲਈ ਸੀ, ਪੰਜਾਬ ਤੋਂ ਫਸਟ ਸੀਗੇ। ਲੇਕਿਨ ਜੋ ਪੜ੍ਹਾਈ ਦਾ ਪੱਖ ਹੈ, ਥੋੜ੍ਹਾ ਵੀਕ ਇਸ ਤਰ੍ਹਾਂ ਹੋ ਜਾਂਦਾ, ਕਿਉਂਕਿ ਜੋ ਖਿਡਾਰੀ ਨੇ ਉਹ ਸਵੇਰੇ ਵੀ ਪ੍ਰੈਕਟਿਸ ਕਰਦੇ ਆ ਔਰ ਸ਼ਾਮ ਦੀ ਵੀ ਪ੍ਰੈਕਟਿਸ ਇਹਨਾਂ ਦੀ ਲੱਗਦੀ ਆ। ਇਹਨਾਂ ਨੂੰ ਅਗਰ ਜੇ ਥੋੜ੍ਹਾ ਜਿਹਾ ਵੀ ਧਿਆਨ ਦੇ ਦੇਣ, ਸਟੱਡੀ ਵੱਲ ਥੋੜ੍ਹਾ ਧਿਆਨ ਦੇਣ ਦੀ ਲੋੜ ਹੈ ਔਰ ਇਸ ਨਾਲ ਇਹ ਬਹੁਤ ਵਧੀਆ ਪ੍ਰਾਪਤੀ ਕਰ ਸਕਦੇ ਆ, ਕਿਉਂਕਿ ਇਸ ਵਾਰ ਜੋ ਐਜੂਕੇਸ਼ਨ ਬੋਰਡ ਵੱਲੋਂ ਇਹਨਾਂ ਨੂੰ ਐਕਸਟਰਾ ਨੰਬਰ ਵੀ ਦਿੱਤੇ ਜਾਂਦੇ ਆ ਇਹਨਾਂ ਦੀਆਂ ਪ੍ਰਾਪਤੀਆਂ ਦੇ।
ਠੀਕ ਹੈ। ਇਸ ਦੀ ਬਦੌਲਤ ਹੀ ਮੇਰੇ ਖਿਆਲ ਪਲੱਸ ਟੂ ਦੇ ਵਿੱਚੋਂ ਹਰਮੀਤ ਸਿੰਘ ਅਕੈਡਮੀ ਦਾ ਵਿਦਿਆਰਥੀ ਫਸਟ।
ਹਾਂਜੀ, ਅਕੈਡਮੀ ਦਾ ਸਟੂਡੈਂਟ ਫਸਟ ਹੈ ਔਰ ਅਕੈਡਮੀ ਦੇ ਜ਼ਿਆਦਾਤਰ ਵਿਦਿਆਰਥੀ ਨੇ ਜਿਹੜੇ ਉਹ ਪਾਸ ਹੋਏ ਨੇ। ਬਹੁਤ ਘੱਟ ਵਿਦਿਆਰਥੀ ਆ ਜਿਨ੍ਹਾਂ ਦੀ ਰੀਪੇਅਰ ਆਈ ਸੀ। ਸਾਰੇ ਵਿਦਿਆਰਥੀਆਂ ਨੇ ਵਧੀਆ ਜੋ ਐਗਜ਼ਾਮ ਦੇ ਵਿੱਚ ਆਪਣੀ ਪਰਫੋਰਮੈਂਸ ਦਿੱਤੀ ਹੈ ਔਰ ਇਸ ਲਈ ਮੈਂ ਇਹਨਾਂ ਤੋਂ ਹੋਰ ਆਸ ਕਰਾਂ ਕਿ ਥੋੜ੍ਹਾ ਪੜ੍ਹਾਈ ਵੱਲ ਵੀ ਧਿਆਨ ਦੇਣ, ਕਿਉਂਕਿ ਖੇਡਾਂ ਵਿੱਚ ਕਾਫੀ ਵਧੀਆ ਚੱਲ ਰਹੇ ਨੇ ਵਿਦਿਆਰਥੀ ਔਰ ਇਸ ਸਾਲ ਵੀ ਅਸੀਂ ਉਮੀਦ ਕਰਦੇ ਹਾਂ ਕਿ ਵਧੀਆ ਪ੍ਰਾਪਤੀਆਂ ਕਰਨਗੇ ਖੇਡ ਵਿੱਚ।
ਠੀਕ। ਇਹ ਸਨ ਪ੍ਰਿੰਸੀਪਲ ਹਰਦੇਵ ਸਿੰਘ ਜੀ, ਜਿਨ੍ਹਾਂ ਨੇ ਧਿਆਨ ਚੰਦ ਜੀ ਬਾਰੇ, ਐਜੂਕੇਸ਼ਨ ਡਿਪਾਰਟਮੈਂਟ ਦੀਆਂ ਜਿਹੜੀਆਂ ਖੇਡ ਨੀਤੀਆਂ ਬਾਰੇ ਤੇ ਅਕੈਡਮੀ ਬਾਰੇ ਵਿਚਾਰ ਵਟਾਂਦਰਾ ਦੱਸਿਆ, ਉਹਦੇ ਵਿਚਾਰ ਰੱਖੇ ਆ। ਹੁਣ ਮੈਂ ਬੇਨਤੀ ਕਰੂੰਗਾ ਮਾਸਟਰ ਸਿੰਗਾਰਾ ਸਿੰਘ ਜੀ, ਜਿੱਥੇ ਉਹਨਾਂ ਦਾ ਸਿੱਖਿਆ ਦੇ ਵਿੱਚ ਬਹੁਤ ਵੱਡਾ ਰੋਲ ਆ ਤੇ ਉੱਥੇ ਜਰਖੜ ਜੋ ਖੇਡਾਂ ਨੇ, ਜਰਖੜ ਕਲੱਬ ਆ, ਉਹਦੇ ਉੱਪਰ ਮੁੱਖ ਅਹੁਦੇਦਾਰ ਨੇ, ਖਜ਼ਾਨਚੀ ਦੇ ਅਹੁਦੇ ਤੇ ਕੰਮ ਕਰ ਰਹੇ ਨੇ, ਬਹੁਤ ਵੱਡਾ ਉਹਨਾਂ ਦਾ ਰੋਲ ਆ। ਤੇ ਮੈਂ ਮਾਸਟਰ ਸਿੰਗਾਰਾ ਸਿੰਘ ਜੀ ਤੋਂ ਤੋਂ ਜਾਣਨਾ ਚਾਹਾਂਗਾ ਕਿ ਜਰਖੜ ਹਾਕੀ ਅਕੈਡਮੀ ਬਾਰੇ ਜਾਂ ਜਰਖੜ ਹਾਕੀ ਅਕੈਡਮੀ ਦੀਆਂ ਪ੍ਰਾਪਤੀਆਂ ਬਾਰੇ ਤੁਹਾਡਾ ਕੀ ਵਿਊ ਆ?
ਜਰਖੜ ਹਾਕੀ ਦੀਆਂ ਪ੍ਰਾਪਤੀਆਂ ਨੇ ਜਿਹੜੀਆਂ, ਕਿਉਂਕਿ ਜਿਹੜਾ ਹਾਕੀ ਹੈ ਬੜੇ ਗਰਾਊਂਡ ਲੈਵਲ ਤੋਂ ਸਟਾਰਟ ਕੀਤੀ ਸੀ ਇੱਥੇ। ਪਹਿਲਾਂ ਬੱਚੇ ਇੱਕ ਛੋਟੀ ਜਿਹੀ ਗਰਾਊਂਡ ਦੇ ਵਿੱਚ ਖੇਡਦੇ ਸੀ। ਉਸ ਤੋਂ ਬਾਅਦ ਸਹਿਯੋਗੀ ਸੱਜਣਾ ਦੇ ਨਾਲ ਸਹਿਯੋਗ ਦੇ ਨਾਲ ਇੱਕ ਵੱਡਾ ਸਟੇਡੀਅਮ ਬਣਾਇਆ ਗਿਆ। ਕਲੱਬ ਵੱਲੋਂ ਉਪਰਾਲੇ ਕੀਤੇ ਗਏ, ਅਕੈਡਮੀ ਹੋਂਦ ਵਿੱਚ ਲਿਆਂਦੀ ਗਈ। ਅਕੈਡਮੀ ਦੇ ਵਿੱਚ ਕੋਚ ਸਾਹਿਬਾਨ ਨੇ ਬਹੁਤ ਮਿਹਨਤ ਕਰਾ ਕੇ ਬਹੁਤ ਹੀ ਵਧੀਆ ਖਿਡਾਰੀ ਇੱਥੇ ਪੈਦਾ ਕੀਤੇ, ਜਿਹੜੇ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਆਪਣੇ ਐਡਜਸਟ ਹੋਏ ਨੇ। ਕਈ ਬੀ ਐਸ ਐਫ ਦੇ ਵਿੱਚ ਨੇ, ਕੋਈ ਪੰਜਾਬ ਪੁਲਿਸ ਦੇ ਵਿੱਚ ਨੇ ਅਤੇ ਕਈ ਸੀ ਆਰ ਪੀ ਦੇ ਵਿੱਚ ਨੇ।
ਬਿਲਕੁਲ।
ਸੋ ਮੈਂ ਇਹ
ਕੀ ਤੁਸੀਂ ਸਮਝਦੇ ਹੋ ਵੀ ਕੋਈ ਇਹਨਾਂ ਪਲੇਅਰਾਂ ਚੋਂ ਗਾਹਾਂ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰੇਗਾ?
ਹਾਂ, ਬਿਲਕੁਲ ਜੀ, ਸਾਨੂੰ ਪੂਰੀ ਉਮੀਦ ਹੈ, ਪੂਰੀ ਲਗਨ ਦੇ ਨਾਲ ਮਿਹਨਤ ਕਰ ਰਹੇ ਨੇ। ਸਾਨੂੰ ਪੂਰੀ ਉਮੀਦ ਹੈ ਕਿ ਇਸ ਜਰਖੜ ਸਟੇਡੀਅਮ ਦੇ ਵਿੱਚ ਖੇਡੇ ਹੋਏ ਖਿਡਾਰੀ ਓਲੰਪਿਕ ਪੱਧਰ 'ਤੇ ਜ਼ਰੂਰ ਪਹੁੰਚਣਗੇ।
Thank you master ਜੀ। ਸਰਦਾਰ ਰਸਪਾਲ ਸਿੰਘ ਜੀ ਪਾਲੀ ਸਾਹਿਬ, ਜਿਹੜੇ ਖੁਦ ਹਾਕੀ ਦੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਰਹੇ ਨੇ ਔਰ ਇੱਕ ਬਹੁਤ ਵਧੀਆ ਆਰਗੇਨਾਈਜ਼ਰ ਰਹੇ ਨੇ ਔਰ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਦੇ ਵਿੱਚ ਉਹ ਇੱਕ ਖੇਡ ਇੰਚਾਰਜ ਵਜੋਂ ਉਹਨਾਂ ਦਾ ਹਾਕੀ ਦੇ ਨਾਲ ਬਹੁਤ ਲੰਬਾ ਚੌੜਾ ਤਜਰਬਾ ਵਾ। ਜਰਖੜ ਹਾਕੀ ਅਕੈਡਮੀ ਤੋਂ ਕੀ ਆਸ ਕਰ ਰਹੇ ਨੇ, ਉਹਨਾਂ ਬਾਰੇ ਉਹ ਵਿਚਾਰ ਵਟਾਂਦਰਾ ਕਰਨ।
ਸਭ ਤੋਂ ਪਹਿਲਾਂ ਮੈਂ ਮੇਜਰ ਧਿਆਨ ਚੰਦ ਜੀ ਨੂੰ ਉਹਨਾਂ ਦੇ ਇੱਕ ਸੌ ਪੰਦਰ੍ਹਵੇਂ ਵਰ੍ਹੇਗੰਢ 'ਤੇ ਉਹਨਾਂ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ ਅਤੇ ਸ਼ਰਧਾ ਦੇ ਫੁੱਲ ਪ- ਭੇਂਟ ਕਰਦਾ ਹਾਂ, ਅਤੇ ਉਸ ਨਾਲ ਹੀ ਉਹ ਮੇਰੇ ਉਸਤਾਦ ਵੀ ਰਹੇ ਨੇ। ਉਹਨਾਂ ਕੋਲੋਂ ਮੈਂ ਉੱਨੀ ਸੌ ਸਤਾਹਠ ਦੇ ਵਿੱਚ ਹਾਕੀ ਖੇਡੀ ਹੈ। ਉਹਨਾਂ ਨੇ ਬਹੁਤ ਸਾਰੇ ਹਾਕੀ ਦੇ ਬਾਰੇ ਮੈਨੂੰ ਗੁਰ ਸਮਝਾਏ, ਜਿਹੜੇ ਕਿ ਮੈਂ ਖੁਦ ਆਪਣੀ ਜ਼ਿੰਦਗੀ ਦੇ ਵਿੱਚ ਖੇਡ ਦੇ ਦਰਿਆ ਦਰਮਿਆਨ ਉਹਨਾਂ ਨੂੰ ਵਰਤਿਆ।
ਸਰ, ਤੁਸੀਂ ਜਿੱਦਾਂ ਕਿਹਾ ਵੀ ਤੁਹਾਡੇ ਉਸਤਾਦ ਵੀ ਰਹੇ ਨੇ, ਕਿਉਂਕਿ ਜਿਹੜੀ ਅੱਜ ਦੀ ਪਨੀਰੀ ਹੈਗੀ ਆ ਉਹਨਾਂ ਨੇ ਧਿਆਨ ਚੰਦ ਜੀ ਨੂੰ ਦੇਖਿਆ ਨਹੀਂ, ਸਿਰਫ ਸੁਣਿਆ ਹੀ ਆ। ਤੁਸੀਂ ਤਾਂ ਉਹਨਾਂ ਨੂੰ ਬਹੁਤ ਨੇੜੇ ਹੋ ਕੇ ਤੱਕਿਆ ਤੇ ਜਿਸ ਤਰ੍ਹਾਂ ਉਹਨਾਂ ਨੂੰ ਹਾਕੀ ਦੇ ਜਾਦੂਗਰ ਦਾ ਦਰਜਾ ਦਿੱਤਾ, ਉਹਨਾਂ ਦੀ ਖੇਡ ਬਾਰੇ ਤੁਸੀਂ ਦੇਖਿਆ ਹੋਣਾ ਬਹੁਤ ਨੇੜਿਓਂ ਵੀ ਵਾਕਿਆ ਹੀ ਹਾਕੀ ਦੇ ਜਾਦੂਗਰ ਸੀ, ਤਾਂ ਕਿਸ ਤਰ੍ਹਾਂ ਦੀ ਤੁਹਾਨੂੰ ਉਹਨਾਂ ਦੀ ਖੇਡ ਜਾਪਦੀ ਸੀ?
ਮੈਂ ਉਹਨਾਂ ਦੀ ਅਖੀਰਲੀ ਜ਼ਿੰਦਗੀ ਦੇ ਵਿੱਚ ਦੇਖਿਆ ਹੈ, ਜਦੋਂ ਉਹ ਪਟਿਆਲੇ ਦੇ ਵਿਖੇ ਐਨ ਐਸ ਐਸ ਵਿੱਚ ਉਹ ਬਤੌਰ ਚੀਫ ਕੋਚ ਲੱਗੇ ਹੋਏ ਸਨ ਅਤੇ ਮੈਂ ਇੱਕ ਗੋਲਕੀਪਰ ਦੇ ਤੌਰ 'ਤੇ ਖੇਡਦਾ ਸੀ। ਜਿਸ ਵੀ ਕੋਰਨਰ ਵਿੱਚ ਉਹਨਾਂ ਨੇ ਸਟ੍ਰਾਈਕਿੰਗ ਸਰਕਲ ਦੇ ਵਿੱਚੋਂ, ਜਿਸ ਨੂੰ ਪੰਜਾਬੀ ਡੀ ਕਹਿੰਦੇ ਨੇ, ਜਿੱਥੋਂ ਵੀ ਉਹਨਾਂ ਨੇ ਹਿੱਟ ਕੀਤਾ ਹੈ, ਉਹ ਬਾਲ ਸਿੱਧੀ ਪੋਲਾਂ 'ਚ ਜਾਂਦੀ ਸੀ। ਕੋਈ ਵੀ ਹਿੱਟ ਉਹਨਾਂ ਦੀ ਇੱਦਾਂ ਦੀ ਨਹੀਂ ਸੀ ਵੀ ਜਿਹੜੀ ਕੋਈ ਗੋਲ ਗੋਲਾਂ ਤੋਂ ਬਾਹਰ ਚਲ ਜਾਵੇ।
ਠੀਕ ਹੈ ਜੀ।
ਅਤੇ ਉਹਨਾਂ ਨੇ ਮੈਨੂੰ ਇਸ ਤਰੀਕੇ ਨਾਲ ਮੇਰੀ ਮਤਲਬ ਵੀ ਤਿਆਰੀ ਕਰਵਾਈ ਤਾਂ ਕਿ ਮੈਂ ਉਹਨਾਂ ਨੂੰ ਕਿਸੇ ਵੀ ਐਂਗਲ ਤੋਂ ਆਵੇ ਬਾਲ ਉਸ ਨੂੰ ਰੋਕ ਸਕਾਂ। ਜਰਖੜ ਖੇਡ ਅਕੈਡਮੀ ਤੋਂ ਮੈਂ ਇਹ ਚਾਹੁੰਦਾ ਹਾਂ ਕਿ ਜਿੰਨਾ ਉਪਰਾਲਾ ਜਰਖੜ ਵਾਸੀਆਂ ਨੇ ਕੀਤਾ ਹੈ, ਜੇ ਉਵੇਂ ਹੀ ਬਾਕੀ ਪੰਜਾਬ ਦੇ ਪਿੰਡ ਕਰਨ ਤਾਂ ਅਸੀਂ ਪੰਜਾਬ ਦੀ ਹਾਕੀ ਨੂੰ ਅਤੇ ਹਿੰਦੁਸਤਾਨ ਦੀ ਹਾਕੀ ਨੂੰ ਹੋਰ ਉਤਾਂਹ ਲਿਜਾ ਸਕਦੇ ਹਾਂ।
Thank you. ਪਾਲੀ ਸਾਹਿਬ ਨੇ ਸਾਨੂੰ ਧਿਆਨ ਚੰਦ ਜੀ ਦੀ ਖੇਡ ਬਾਰੇ ਦੱਸਿਆ ਔਰ ਮੇਰੀ ਬੈਕ ਸਾਈਡ ਤੇ ਜਿਸ ਤਰ੍ਹਾਂ ਮੈਚ ਚੱਲ ਰਿਹਾ, ਉਹ 'ਚ ਪੂਰੀਆਂ ਤਾੜੀਆਂ ਵੱਜ ਰਹੀਆਂ ਨੇ, ਕਿਲਕਾਰੀਆਂ ਵੱਜ ਰਹੀਆਂ ਨੇ, ਦੋਵੇਂ ਟੀਮਾਂ ਦੇ ਵਿਚਕਾਰ ਮੈਚ ਹੋ ਰਿਹਾ। ਅਸੀਂ ਆਸ ਕਰਦੇ ਹਾਂ ਕਿ ਇਹਨਾਂ ਦੇ ਵਿੱਚੋਂ ਹੀ ਧਿਆਨ ਚੰਦ ਜੀ ਵਰਗੇ ਹਾਕੀ ਦੇ ਨਾਮੀ ਹੀਰੇ ਪੈਦਾ ਹੋਣ। ਹੁਣ ਮੈਂ ਦਰਸ਼ਕਾਂ ਦੇ ਰੂਬਰੂ ਕਰਾਂਗਾ ਹਾਕੀ ਦਾ ਕੌਮੀ ਪੱਧਰ ਦਾ ਉਹ ਖਿਡਾਰੀ ਸੁਖਜੀਤ ਸਿੰਘ, ਜਿਹਨੇ ਸਕੂਲ ਲੈਵਲ ਤੋਂ ਤੇ ਅੰਤਰਰਾਸ਼ਟਰੀ ਪੱਧਰ ਤੱਕ ਤੇ ਨੈਸ਼ਨਲ ਲੈਵਲ ਤੱਕ ਬਹੁਤ ਵਧੀਆ ਹਾਕੀ ਖੇਡੀ ਆ ਔਰ ਸਾਨੂੰ ਮਾਣ ਆ ਕਿ ਜਰਖੜ ਦੀਆਂ ਗਰਾਊਂਡਾਂ ਦੇ ਵਿੱਚ ਵੀ ਉਹਨਾਂ ਨੇ ਘੱਟੋ ਘੱਟ ਡੇਢ ਦਹਾਕੇ ਤੋਂ ਹਾਕੀ ਦੇ ਆਪਦਾ ਟੈਲੈਂਟ ਨੂੰ, ਆਪਦੇ ਹੁਨਰ ਨੂੰ ਦਿਖਾਇਆ ਵਾ ਔਰ ਅੱਜ ਉਹ ਉਚੇਚੇ ਤੌਰ ਤੇ ਸਟੇਡੀਅਮ ਵਿੱਚ ਪਧਾਰੇ ਨੇ। ਤੇ ਸਰਦਾਰ ਸੁਖਜੀਤ ਸਿੰਘ, ਜਿਨ੍ਹਾਂ ਦਾ ਦੋਰਾਹਾ ਦੀ ਹਾਕੀ ਨੂੰ ਅਪਲਿਫਟ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਸੁਖਜੀਤ ਜੀ, ਤੁਸੀਂ ਅੱਜ ਧਿਆਨ ਚੰਦ ਜੀ ਦਾ ਆਪਾਂ ਜਨਮ ਦਿਹਾੜਾ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ, ਤੁਸੀਂ ਅੱਜ ਕੀ ਫੀਲ ਕਰ ਰਹੇ ਹੋ ਕਿ ਪੰਜਾਬ ਦੀ ਹਾਕੀ ਕਿੱਥੇ ਸਟੈਂਡ ਕਰਦੀ ਆ ਔਰ ਇਸ ਹਾਕੀ ਨੂੰ ਉੱਪਰ ਚੱਕਣ ਲਈ ਕਿਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕ ਆਪਣੇ ਧਿਆਨ ਚੰਦ ਜੀ ਦੇ ਜਨਮ ਦਿਹਾੜੇ ਦੇ ਉੱਪਰ, ਔਰ ਉਸ ਤੋਂ ਵੀ ਵੱਡੀ ਮੁਬਾਰਕ ਜਰਖੜ ਹਾਕੀ ਅਕੈਡਮੀ ਨੂੰ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਕੋਈ ਕਰ ਰਿਹਾ ਹੋਊਗਾ। ਦੂਸਰਾ ਕੀ ਹੈ ਵੀ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਗੌਰਮੈਂਟ ਇਸ ਵਕਤ ਵੀ ਹਲੇ ਵੀ ਕੋਈ ਸਿੰਸੀਅਰ ਕਦਮ ਲੈ ਰਹੀ ਆ। ਹਾਂ, ਠੀਕ ਆ, ਸਾਡੇ ਹਾਕੀ ਇੰਡੀਆ ਨੇ ਕੁਝ ਕਦਮ ਚੁੱਕੇ ਹੈਗੇ ਨੇ, ਪਰ ਜਦ ਤੱਕ ਗਰਾਸ ਰੂਟ ਲੈਵਲ 'ਤੇ ਕੋਈ ਉਪਰਾਲੇ ਨਹੀਂ ਕੀਤੇ ਜਾਣਗੇ ਤਾਂ ਅਸੀਂ ਇਹ ਨਹੀਂ ਸੋਚ ਸਕਦੇ ਵੀ ਹਾਕੀ ਜਿਹੜੀ ਪੰਜਾਬ ਦੀ ਜਾਂ ਇੰਡੀਆ ਦੀ ਹੈਗੀ ਆ, ਉਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਕੋਈ ਬਹੁਤ ਵੱਡਾ ਨਾਮ ਚਮਕਾ ਸਕੂਗੀ। ਹਾਂ, ਕੁਛ ਕਦੀ ਵਧੀਆ ਪ੍ਰਦਰਸ਼ਨ ਦੇਤਾ ਤਾਂ ਉਹਦੇ ਨਾਲ ਇਹ ਨਹੀਂ ਹੈਗਾ ਵੀ ਉਹ ਕੰਸਿਸਟੈਂਟ ਪਰਫੋਰਮੈਂਸ ਦੇ ਪਾਊਗੀ।
ਜੀ।
ਤਾਂ ਗਰਾਸ ਰੂਟ ਲੈਵਲ ਦੇ ਉੱਪਰ ਹੋਰ ਅਕੈਡਮੀਜ਼, ਜਿਵੇਂ ਜਰਖੜ ਅਕੈਡਮੀ ਦੇ ਬਾਰੇ ਅਸੀਂ ਸੁਣ ਰਹੇ ਹਾਂ, ਬਹੁਤ ਹੀ ਜ਼ਿਆਦਾ ਵਧੀਆ ਨੌ ਕੌਮੀ ਪੱਧਰ ਦੇ ਪਲੇਅਰ ਪੈਦਾ ਕਰ ਰਹੀ ਆ। ਜੇ ਇੱਕ ਪਿੰਡ ਦੇ ਵਿੱਚ ਕੌਮੀ ਪੱਧਰ ਦੇ ਪਲੇਅਰ ਜਾਂ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਪੈਦਾ ਕਰ ਸਕਦੇ ਨੇ, ਤਾਂ ਇਸ ਤਰ੍ਹਾਂ ਦੀਆਂ ਜੇ ਹੋਰ ਅਕੈਡਮੀਆਂ ਬਣਾਈਆਂ ਜਾਣ, ਕੀ ਉੱਥੋਂ ਨਹੀਂ ਪੈਦਾ ਹੋ ਸਕਦੇ? ਅਤੇ ਕੀ ਉੱਥੋਂ ਸਾਡੇ ਇੰਟਰਨੈਸ਼ਨਲ ਸਟੈਂਡਰਡ ਦੇ ਪਲੇਅਰ ਪੈਦਾ ਨਹੀਂ ਹੋ ਸਕਦੇ? ਤਾਂ ਬਹੁਤ ਕਰਨ ਦੀ ਜ਼ਰੂਰਤ ਹੈਗੀ।
ਬਹੁਤ ਬਹੁਤ ਧੰਨਵਾਦ। ਕੁੱਲ ਮਿਲਾ ਕੇ ਜੀ ਸੁਖਜੀਤ ਸਿੰਘ ਦਾ ਇਹ ਕਹਿਣਾ ਵਾ ਵੀ ਅਗਰ ਹਿੰਦੁਸਤਾਨ ਦੀ ਹਾਕੀ ਨੂੰ, ਪੰਜਾਬ ਦੀ ਹਾਕੀ ਨੂੰ ਉੱਪਰ ਲੈ ਕੇ ਜਾਣਾ, ਬਚਾਉਣਾ, ਤਾਂ ਸਾਨੂੰ ਆਪਣੇ ਉਪਰਾਲੇ ਜਾਰੀ ਰੱਖਣੇ ਚਾਹੀਦੇ ਹਨ, ਸਰਕਾਰਾਂ 'ਤੇ ਕੋਈ ਆਸ ਨਹੀਂ ਰੱਖਣੀ ਚਾਹੀਦੀ। ਇਸ ਦੇ ਨਾਲ ਹੀ ਜਿੱਥੇ ਹਿੰਦੁਸਤਾਨ ਦੀ ਹਾਕੀ ਦਾ ਭਲਾ ਹੋਵੇਗਾ, ਉੱਥੇ ਹਾਕੀ ਸੱਭਿਆਚਾਰ ਵੀ ਪ੍ਰਫੁੱਲਤ ਹੋਵੇਗਾ। ਬਹੁਤ ਬਹੁਤ ਧੰਨਵਾਦ ਸੁਖਜੀਤ ਸਿੰਘ ਜੀ। ਜਿਸ ਤਰ੍ਹਾਂ ਵੱਖ-ਵੱਖ ਬੁਲਾਰਿਆਂ ਨੇ ਅੱਜ ਹਾਕੀ ਦੇ ਜਾਦੂਗਰ ਮੇਜਰ ਧਿਆਨ ਚੰਦ ਜੀ ਹੋਰਾਂ ਬਾਰੇ ਗੱਲਬਾਤ ਕੀਤੀ ਆ ਔਰ ਉਹਨਾਂ ਦੀਆਂ ਪ੍ਰਾਪਤੀਆਂ ਦਾ ਲੇਖਾ ਜੋਖਾ ਕੀਤਾ ਵਾ ਔਰ ਜਰਖੜ ਹਾਕੀ ਅਕੈਡਮੀ ਦੇ ਉਪਰਾਲਿਆਂ ਦੀ ਸ਼ਲਾਘਾ ਕੀਤੀ ਆ, ਉਸੇ ਤਰ੍ਹਾਂ ਇਹ ਜੇ ਅੱਜ ਜਰਖੜ ਹਾਕੀ ਅਕੈਡਮੀ ਕਿਸੇ ਮੁਕਾਮ 'ਤੇ ਹੈ, ਉਹਦੇ ਵਿੱਚ ਜਿਹੜੇ ਸਾਡੇ ਕੋਚ ਸਾਹਿਬਾਨ ਨੇ, ਉਹਨਾਂ ਦਾ ਬਹੁਤ ਵੱਡਾ ਰੋਲ ਆ। ਅਤੇ ਮੈਡਮ ਪਰਮਜੀਤ ਕੌਰ, ਜੋ ਐਜੂਕੇਸ਼ਨ ਡਿਪਾਰਟਮੈਂਟ ਡਿਪਾਰਟਮੈਂਟ ਵੱਲੋਂ ਜਰਖੜ ਹਾਕੀ ਅਕੈਡਮੀ ਦੇ ਬਤੌਰ ਕੋਚ, ਬਤੌਰ ਖੇਡ ਇੰਚਾਰਜ ਕੰਮ ਕਰ ਰਹੇ ਨੇ, ਉਹਨਾਂ ਨੇ ਇਸ ਅਕੈਡਮੀ ਨੂੰ ਉੱਪਰ ਜਾਣ ਲਈ ਕਾਫੀ ਵਧੀਆ ਉਪਰਾਲੇ ਕੀਤੇ ਨੇ। ਉਹਨਾਂ ਦੀ ਰਹਿਨਮਾਈ ਹੇਠ ਲਾਸਟ ਈਅਰ ਜਰਖੜ ਹਾਕੀ ਅਕੈਡਮੀ ਨੇ ਅੰਡਰ ਉੱਨੀ ਵਿੱਚ ਸਟੇਟ ਪੱਧਰ ਦਾ ਟੂਰਨਾਮੈਂਟ ਜਿੱਤਿਆ ਵਾ। ਇਸ ਤੋਂ ਇਲਾਵਾ ਹੋਰ ਕਾਫੀ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ ਅਤੇ ਦਸ ਬੱਚੇ ਕੌਮੀ ਪੱਧਰ 'ਤੇ ਖੇਡੇ ਆ। ਅਤੇ ਮੈਂ ਮੈਡਮ ਪਰਮਜੀਤ ਜੀ ਤੁਹਾਨੂੰ ਸਵਾਲ ਕਰਾਂਗਾ ਕਿ ਤੁਸੀਂ ਕੀ ਫੀਲ ਕਰ ਰਹੇ ਹੋ ਜਰਖੜ ਹਾਕੀ ਅਕੈਡਮੀ ਬਾਰੇ, ਵੀ ਅੱਗੇ ਸਾਡਾ ਭਵਿੱਖ ਕੀ ਹੋਵੇਗਾ ਅਤੇ ਜਾਂ ਜੋ ਪ੍ਰਾਪਤੀਆਂ ਹੋਈਆਂ ਨੇ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ ਜੀ, ਜਰਖੜ ਅਕੈਡਮੀ ਦਾ ਬਹੁਤ ਵਧੀਆ ਉਪਰਾਲਾ ਇਹ, ਜਿਹੜੇ ਛ- ਇੱਕ ਜੂਨੀਅਰ ਲੈਵਲ ਤੋਂ ਲੈ ਕੇ ਸੀਨੀਅਰ ਲੈਵਲ ਤੱਕ ਪਲੇਅਰਸ ਪੈਦਾ ਕਰਦੇ ਆ। ਦੂਸਰਾ, ਜਿਹੜੇ ਅੱਗੇ ਅਚੀਵਮੈਂਟ ਹੋਈਆਂ ਨੇ ਸਪੋਰਟਸ ਦੀਆਂ, ਉਹ ਜਰਖੜ ਅਕੈਡਮੀ ਦੀ ਪੂਰੇ ਪੂਰੀ ਹੈਲਪ ਦੇ ਨਾਲ ਹੋਈਆਂ ਨੇ ਸਕੂਲ ਨੂੰ, ਤੇ ਕਿਉਂਕਿ ਬੱਚੇ ਇਸੇ ਅਕੈਡਮੀ ਦੇ ਵਿੱਚ ਰਹਿੰਦੇ ਨੇ, ਇੱਥੇ ਹੀ ਪ੍ਰੈਕਟਿਸ ਕਰਦੇ ਨੇ, ਤੇ ਜਿਨ੍ਹਾਂ ਦੇ ਨਾਲ ਅੱਛੀ ਪਰਫਾਰਮੈਂਸ ਮਿਲੀ ਹੈ ਸਕੂਲ ਨੂੰ।
ਤੁਸੀਂ ਖੁਦ ਕੌਮੀ ਪੱਧਰ 'ਤੇ ਫੁੱਟਬਾਲ ਪਲੇਅਰ ਰਹੇ ਹੋ ਅਤੇ ਬਤੌਰ ਪਲੇਅਰ ਪ੍ਰੋਬਲਮਾਂ ਵੀ ਆਉਂਦੀਆਂ ਨੇ ਬੱਚਿਆਂ ਨੂੰ, ਕੁਝ ਸਕੂਲ ਸਟਾਫ ਨੂੰ ਬੱਚੇ ਵੀ ਪ੍ਰੋਬਲਮਾਂ ਦਿੰਦੇ ਨੇ ਅਤੇ ਕੁਝ ਸਟਾਫ ਵੱਲੋਂ ਵੀ ਕੁਛ ਨਾ ਕੁਛ ਹੁੰਦਾ।
ਹਾਂਜੀ। ਬਿਲਕੁਲ ਜੀ। ਹਾਂਜੀ।
ਉਹਦੇ ਬਾਰੇ ਇਹ ਸਿਸਟਮ ਜਿਵੇਂ ਸਪੋਰਟਸ ਅਤੇ ਸਟੱਡੀ ਦੋਨੇ ਵੱਖ ਵੱਖ ਨੇ, ਅਤੇ ਜੇ ਦੋਹਾਂ ਦੇ ਵਿੱਚ ਅਹਿਮੀਅਤ ਬਰਾਬਰ ਕਰਨੀ ਹੋਵੇ, ਇਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਇਹਦੇ ਲਈ ਸਭ ਤੋਂ ਪਹਿਲਾਂ ਤਾਂ ਕਹਾਂਗੀ ਕਿ ਡਿਸਿਪਲਨ ਹੋਣਾ ਚਾਹੀਦਾ। ਡਿਸਿਪਲਨ 'ਚ ਆ ਬੱਚਾ ਤੇ ਅੱਛਾ ਪਲੇਅਰ ਵੀ ਹੋਏਗਾ ਤੇ ਅੱਛਾ ਸਟੂਡੈਂਟ ਵੀ ਹੋਏਗਾ, ਅੱਛਾ ਨਾਗਰਿਕ ਵੀ ਹੋਏਗਾ।
ਤੇ ਇਸ ਅਕੈਡਮੀ ਤੋਂ ਅੱਗੇ ਕੀ ਤੁਹਾਨੂੰ ਆਸ ਹੈਗੀ ਆ?
ਇਸ ਅਕੈਡਮੀ ਤੋਂ ਆਸ ਹੈ ਜੀ, ਜੇ ਇਸੇ ਤਰ੍ਹਾਂ ਪ੍ਰੈਕਟਿਸ ਚੱਲਦੀ ਰਹੇ, ਇਸੇ ਬੱਚੇ ਡਿਸਿਪਲਨ 'ਚ ਰਹੇ ਤੇ ਸਹਿਯੋਗ ਦਿੰਦੇ ਰਹੇ, ਤੇ ਕੋਈ ਨਾ ਕੋਈ ਅੰਤਰਰਾਸ਼ਟਰੀ ਪਲੇਅਰ ਪੈਦਾ ਜ਼ਰੂਰ ਹੋਏ।
Thank you madam Paramjit ਜੀ, ਜਿਨ੍ਹਾਂ ਨੇ ਇੱਕ ਆਸ ਕੀਤੀ ਹੈ ਕਿ ਇਸ ਅਕੈਡਮੀ ਦੇ ਵਿੱਚੋਂ ਕੋਈ ਨਾ ਕੋਈ ਅੰਤਰਰਾਸ਼ਟਰੀ ਪਲੇਅਰ ਪੈਦਾ ਹੋਏਗਾ ਔਰ ਬੱਚਿਆਂ ਨੂੰ ਡਿਸਪਲਿਨ 'ਚ ਰਹਿਣ ਦੀ ਉਹਨਾਂ ਨੇ ਸਿੱਖਿਆ ਦਿੱਤੀ ਆ। ਵਾਕਿਆ ਹੀ ਕੋਈ ਵੀ ਗੇਮ ਆ, ਕੋਈ ਵੀ ਚਾਹੇ ਐਜੂਕੇਸ਼ਨ ਆ, ਕੋਈ ਹੋਰ ਆ, ਸੰਸਥਾ ਵਾ ਤਾਂ ਇਨਸਾਨ ਆ, ਜਦੋਂ ਉਹਦੇ ਵਿੱਚ ਡਿਸਪਲਿਨ ਨਹੀਂ ਹੋਗਾ ਤਾਂ ਅੱਗੇ ਨਹੀਂ ਵੱਧ ਸਕੇਗਾ। ਸਾਨੂੰ ਖੇਡ ਦੇ ਵਿੱਚ ਸਭ ਤੋਂ ਪਹਿਲਾਂ ਡਿਸਪਲਿਨ, ਫਿਰ ਓਨੈਸਟੀ ਤੇ ਫਿਰ ਡੈਡੀਕੇਸ਼ਨ, ਇਹ ਤਿੰਨ ਚੀਜ਼ਾਂ ਦੀ ਬਹੁਤ ਵੱਡੀ ਲੋੜ ਆ। ਇੰਨਾ ਕਹਿੰਦਾ ਅੱਜ ਅਸੀਂ ਮੇਜਰ ਧਿਆਨ ਚੰਦ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹਰ ਵਾਰ ਅਸੀਂ ਉਹਨਾਂ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਰਹੀਏ ਔਰ ਜਨਮ ਦਿਹਾੜੇ ਮਨਾਉਣ ਦਾ ਮਕਸਦ ਇਹੀ ਆ ਕਿ ਅਸੀਂ ਉਹਨਾਂ ਦੇ ਜਿਹੜੇ ਪਾਏ ਪੂਰਨੇ ਨੇ ਉਹਦੇ ਉੱਤੇ ਚੱਲਦੇ ਰਹੀਏ ਤੇ ਸਾਡੇ ਪੂਰਨੇ ਉਸ ਟਾਈਮ ਸਫਲ ਹੋਣਗੇ ਜਦੋਂ ਅਸੀਂ ਇੱਕ ਕ- ਆਪਣੇ ਕੰਟਰੀ ਨੂੰ ਉਹਨਾਂ ਵਰਗਾ ਪਲੇਅਰ ਪੈਦਾ ਕਰਕੇ ਦੇਵਾਂਗੇ। ਇੰਨਾ ਕਹਿੰਦਾ ਅੱਜ ਖੇਡ ਮੈਦਾਨ ਬੋਲਦਾ ਦੇ ਵਿੱਚ ਮੈਂ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਣਾ ਅਤੇ ਆਸ ਕਰਦਾ ਵਾਂ ਕਿ ਇਸੇ ਤਰ੍ਹਾਂ ਅਸੀਂ ਅਗਲੀ ਵਾਰ ਫੇਰ ਇੱਕ ਨਵੇਂ ਪ੍ਰੋਗਰਾਮ ਤਹਿਤ ਨਵੀਆਂ ਪਰਸਨੈਲਿਟੀਆਂ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।